ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਬੋਹਰ ਦੇ ਜਿਸ ਕਾਰੋਬਾਰੀ ਸੰਜੇ ਵਰਮਾ ਨੂੰ ਪਰਸੋਂ ਮਾਰਿਆ ਗਿਆ ਸੀ, ਉਸ ਦੇ ਅਖੌਤੀ ਦੋ ਕਾਤਲ ਜਿਹੜੇ ਹੈ, ਉਹਨਾਂ ਦਾ ਪੁਲਿਸ ਨਾਲ ਮੁਕਾਬਲਾ ਹੋਇਆ ਦੱਸਿਆ ਜਾ ਰਿਹਾ ਹੈ। ਪੁਲਿਸ ਦੀ ਕਹਾਣੀ ਦੇ ਮੁਤਾਬਕ ਜਦੋਂ ਉਹਨਾਂ ਨੂੰ ਹਥਿਆਰ ਵਗੈਰਾ ਦੇਖਣ ਲਈ ਉੱਥੇ ਲੈ ਕੇ ਜਾਂਦੇ ਹੈ, ਤਾਂ ਉਹਨਾਂ ਦੇ ਦੋ ਸਾਥੀ ਪਹਿਲਾਂ ਹੀ ਉੱਥੇ ਖੜ੍ਹੇ ਹੁੰਦੇ ਹੈ ਤੇ ਜਿਹੜੇ ਕਿ ਪੁਲਿਸ ਤੇ ਗੋਲੀਆਂ ਚਲਾ ਦਿੰਦੇ ਹੈ। ਕੀ ਪੁਲਿਸ ਉਹਨਾਂ ਨਾਲ ਸਮਾਂ ਬੰਨ੍ਹ ਕੇ ਗਈ ਸੀ? ਘਟਨਾ ਪਰਸੋਂ ਦੀ ਹੈ, ਲੈ ਕੇ ਤੁਸੀਂ ਕੱਲ੍ਹ ਜਾ ਰਹੇ ਹੋ, ਤੇ ਜੇ ਉਹ ਬੰਦੇ ਹਥਿਆਰ ਚੁੱਕਣ ਲਈ ਆਏ ਹੋਏ ਸੀ ਤਾਂ ਉਹ ਪਰਸੋਂ ਹੀ ਕਿਉਂ ਨਾ ਲੈ ਗਏ? ਕੱਲ੍ਹ ਕਿਉਂ ਆਏ? ਉਸੇ ਵਕਤ ਕਿਉਂ ਆਏ ਜਦੋਂ ਤੁਸੀਂ ਜਾਂਦੇ ਹੋ? ਵਗੈਰਾ ਵਗੈਰਾ ਬਹੁਤ ਸਾਰੇ ਸਵਾਲ ਨੇ। ਤੇ ਫਿਰ ਇਹ ਬੰਦਿਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਐਡੀ ਕਮਜ਼ੋਰ ਹੈ ਵੀ ਇਹਨਾਂ ਦੀ ਕਸਟਡੀ ਦੇ ਵਿੱਚੋਂ ਬੰਦੇ ਭੱਜ ਰਹੇ ਹੈ ਇਹਨਾਂ ਦੇ ਫੜੇ ਹੋਏ? ਕੀ ਉਹਨਾਂ ਦੇ ਹੱਥਕੜੀਆਂ ਨਹੀਂ ਸੀ ਲੱਗੀਆਂ ਹੋਈਆਂ? ਉਹਨਾਂ ਦੇ ਗੋਲੀਆਂ ਮਾਰ ਕੇ ਮਾਰ ਦਿੱਤਾ। ਇਹ ਦੇਖਣ ਨੂੰ ਪਹਿਲੀ ਨਜ਼ਰੇ ਝੂਠਾ ਮੁਕਾਬਲਾ ਲੱਗਦਾ ਹੈਗਾ। ਇਸ ਤਰ੍ਹਾਂ ਦੇ ਪਹਿਲਾਂ ਵੀ ਬਹੁਤ ਸਾਰੇ ਮੁਕਾਬਲੇ ਕੀਤੇ ਹੈ। ਪੰਜਾਬ ਦੀ ਸਰਕਾਰ ਜਿਹੜੀ ਤੇ ਪੁਲਿਸ ਜਿਹੜੀ ਹੈ, ਉਹ ਇਸ ਗੱਲ ਦੇ ਉੱਤੇ ਹੈ ਵੀ ਤੁਰਤ ਫੁਰਤ ਇਨਸਾਫ ਲੋਕਾਂ ਨੂੰ ਦਿਸੇ ਵੀ ਹਾਂ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਅਸਲ ਜਿਹੜੀ ਗੱਲ ਹੈ ਵੀ ਕਿਸੇ ਨੂੰ ਫੜ ਕੇ ਉਹਦੀ ਪੁਣਛਾਣ ਕਰਕੇ ਉਹਦੇ ਕਿਸੇ ਨਤੀਜੇ ਤੇ ਪਹੁੰਚ ਕੇ, ਤਾਂ ਕਿ ਜਿਹੜੇ ਇੱਥੇ ਬਹੁਤ ਸਾਰੇ ਜਿਹੜੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ, ਮਤਲਬ ਲਾਂਬੂ ਲਾਉਣ ਦੇ ਉੱਤੇ ਤੁਲੇ ਹੋਏ ਹੈ, ਚਾਹੇ ਉਹ ਗੈਂਗਸਟਰ ਨੇ, ਚਾਹੇ ਉਹ ਅੱਡ ਅੱਡ ਤਰ੍ਹਾਂ ਦੇ ਧਾਰਮਿਕ ਬੇਅਦਬੀਆਂ ਦੇ ਕਾਰੇ ਕਰਦੇ ਹੈ, ਉਹਨਾਂ ਦੀ ਤਹਿ ਤੱਕ ਪਹੁੰਚਣ ਦੀ ਬਜਾਏ ਉੱਪਰੋਂ ਉੱਪਰੋਂ ਹੋਇਆ ਹੋਇਆ ਇਨਸਾਫ ਦਿਸੇ, ਇਹ ਗੱਲ ਦੇ ਮਗਰ ਪਈ ਹੋਈ ਹੈ। ਜੇ ਇਹਨੂੰ ਕੱਲ੍ਹ ਮਿਲਾ ਕੇ ਦੇਖੀਏ ਵੀ ਕੱਲ੍ਹ ਹੀ ਬਿਹਾਰ ਦੇ ਵਿੱਚ ਇੱਕ ਹੋਰ ਕਾਰੋਬਾਰੀ ਸੀਗਾ ਉੱਥੇ ਖੇਮਕਾ, ਉਹਦਾ ਜਿਹੜਾ ਮੁੱਖ ਮਸ਼ਕੂਕ ਆਦਮੀ ਹੈ, ਉਹਨੂੰ ਵੀ ਪੁਲਿਸ ਨੇ ਮਾਰਤਾ। ਕੀ ਪੰਜਾਬ ਤੇ ਬਿਹਾਰ ਦੀ ਪੁਲਿਸ ਇੱਕੋ ਹੀ ਰਾਹ ਪਈ ਹੋਈ ਹੈ ਜਾਂ ਸਾਰੇ ਬਹੁਤੇ ਸੂਬਿਆਂ ਦੀਆਂ ਸਰਕਾਰਾਂ ਦੀ ਪੁਲਿਸ ਇਸ ਰਾਹ ਪਈ ਹੋਈ ਹੈ? ਯੂਪੀ ਦਾ ਤਾਂ ਆਮ ਹੀ ਨਾਮ ਮਸ਼ਹੂਰ ਹੈ ਵੀ ਬੰਦੇ ਨੂੰ ਫੜਦੇ ਆ ਤੇ ਉਹਨੂੰ ਮਾਰ ਦਿੰਦੇ ਆ ਬਸ। ਲੋਕਾਂ ਨੂੰ ਲੱਗਦਾ ਵੀ ਇਨਸਾਫ ਹੋ ਗਿਆ, ਇਨਸਾਫ ਹੋ ਗਿਆ। ਇਨਸਾਫ ਹੋਇਆ ਨਹੀਂ ਹੁੰਦਾ। ਉਹ ਜਿਹੜੀ ਜੜ੍ਹਾਂ ਨੇ ਉਸ ਸਾਰੀ ਕ੍ਰਾਈਮ ਦੀਆਂ, ਉਸੇ ਤਰ੍ਹਾਂ ਰਹਿੰਦੀਆਂ ਨੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਕ੍ਰਾਈਮ ਦੀਆਂ ਜੜ੍ਹਾਂ 'ਚ ਪਹੁੰਚਣ ਦੀ ਲੋੜ ਹੈ। ਦੂਸਰਾ ਜਿਹੜੀ ਸਵਾਲ ਹੈ ਦੋਸਤੋ, ਤੁਹਾਡੇ ਨਾਲ ਜਿਹੜਾ ਸਾਂਝੀ ਕਰਨਾ ਹੈ, ਅੱਜ ਕੁੱਲ ਹਿੰਦ ਪੱਧਰ ਦੇ ਉੱਤੇ ਜਿਹੜੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਨੇ ਤੇ ਬਹੁਤ ਸਾਰੀਆਂ ਕੌਮੀ ਫੈਡਰੇਸ਼ਨਾਂ ਨੇ ਮੁਲਾਜ਼ਮਾਂ ਦੀਆਂ ਅੱਡ ਅੱਡ ਕੈਟੇਗਰੀ ਦੀਆਂ, ਉਹਨਾਂ ਦੇ ਵੱਲੋਂ ਸਾਰੇ ਦੇਸ਼ ਦੇ ਵਿੱਚ ਅੱਜ ਇੰਡਸਟਰੀਅਲ ਸਟ੍ਰਾਈਕ ਦਾ ਸੱਦਾ ਹੈਗਾ, ਜਿਹੜੀ ਉਦਯੋਗਿਕ ਹੜਤਾਲ ਦਾ। ਇਸ ਸੱਦੇ ਨੂੰ ਬਹੁਤ ਸਾਰੇ ਸੰਯੁਕਤ ਕਿਸਾਨ ਮੋਰਚੇ ਨੇ, ਬਹੁਤ ਸਾਰੀਆਂ ਨੌਜਵਾਨ, ਔਰਤਾਂ ਤੇ ਵਿਦਿਆਰਥੀਆਂ ਦੀਆਂ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ ਹੋਇਆ ਹੈ, ਅੱਡ ਅੱਡ ਕਾਰੋਬਾਰੀਆਂ ਨੇ ਵੀ ਦਿੱਤਾ ਹੋਇਆ ਹੈ।
ਚਾਹੇ ਇਹਨੂੰ ਭਾਰਤ ਬੰਦ ਕਈ ਅਖਬਾਰਾਂ ਲਿਖ ਰਹੀਆਂ ਨੇ, ਅਸੀਂ ਸਮਝਦੇ ਹਾਂ ਵੀ ਭਾਰਤ ਬੰਦ ਦੀ ਤਾਂ ਕਾਲ ਹੈ ਨਹੀਂ ਗੀ, ਪਰ ਵੱਡੇ ਪੱਧਰ ਦੇ ਉੱਤੇ ਲੋਕ ਜਿਹੜੇ ਹੈ, ਜਿਹੜੀਆਂ ਮੋਦੀ ਸਰਕਾਰ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ, ਜਿਹੜੇ ਉਹ ਉਹਨਾਂ ਨੂੰ ਫਾਇਦਾ ਦੇਣ ਲਈ ਜਿਹੜੇ ਲੇਬਰ ਕਾਨੂੰਨ ਖਤਮ ਕੀਤੇ ਹੈ ਤੇ ਹੋਰ ਬਹੁਤ ਸਾਰੇ ਕਦਮ ਉਠਾ ਰਿਹਾ ਹੈ ਕਿਸਾਨੀ ਦੇ ਵਿਰੁੱਧ, ਨੌਜਵਾਨੀ ਦੇ ਵਿਰੁੱਧ, ਉਹਨਾਂ ਦੇ ਵਿਰੁੱਧ ਇੱਕ ਗੁੱਸਾ ਪ੍ਰਗਟ ਜ਼ਰੂਰ ਵੱਡੀ ਪੱਧਰ ਦੇ ਉੱਤੇ ਹੋਊਗਾ, ਅਸੀਂ ਇਹ ਉਮੀਦ ਕਰਦੇ ਹਾਂ। ਦੋਸਤੋ, ਦੂਜੀ ਗੱਲ ਇਹ ਹੈ ਵੀ ਕੱਲ੍ਹ ਅਮਰੀਕਾ ਦੇ ਰਾਸ਼ਟਰਪਤੀ ਦੇ ਨਿਵਾਸ ਤੇ ਵਾਈਟ ਹਾਊਸ ਦੇ ਵਿੱਚ ਨੇਤਨਯਾਹੂ ਗਿਆ ਹੋਇਆ ਸੀ ਤੇ ਉਹਨੇ ਉਹਨੂੰ ਜਿਹੜਾ ਕਿਹਾ ਵੀ ਇਸ ਨੂੰ ਤਾਂ ਨੋਬਲ ਦਾ ਸ਼ਾਂਤੀ ਪੁਰਸਕਾਰ ਮਿਲਣਾ ਚਾਹੀਦਾ ਵਗੈਰਾ। ਉਹਦੇ ਉੱਤੇ ਉੱਥੋਂ ਦੇ ਇੱਕ ਵੱਡੇ ਮਸ਼ਹੂਰ ਜਿਹੜੇ ਸੈਨੇਟਰ ਨੇ, ਬਰਨੀ ਸੈਂਡਰਸ, ਉਹਨਾਂ ਨੇ ਬਹੁਤ ਸਖਤ ਪ੍ਰਤੀਕਿਰਿਆ ਦਿੱਤੀ ਹੈ। ਉਹ ਇਹ ਕਹਿ ਰਹੇ ਹੈ ਕਿ ਇੱਕ ਦੁਨੀਆ ਦਾ ਜੰਗੀ ਅਪਰਾਧੀ ਬੰਦਾ, ਜਿਹਦੇ ਉੱਤੇ ਬਹੁਤ ਸੰਗੀਨ ਅਪਰਾਧਾਂ ਦੇ ਦੋਸ਼ ਨੇ, ਜਿਹਦੇ ਉੱਤੇ ਅੰਤਰਰਾਸ਼ਟਰੀ ਕ੍ਰਿਮੀਨਲ ਕੋਰਟ ਨੇ ਵਾਰੰਟ ਜਾਰੀ ਕਰੇ ਹੋਏ ਹੈ ਕਿ ਇਹਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਹੈ, ਉਸ ਦੀ ਸਾਡੀ ਅਮਰੀਕਾ ਦੇ ਵਾਈਟ ਹਾਊਸ ਦੇ ਵਿੱਚ ਜਿਹੜੀ ਹੈ ਮਹਿਮਾਨ ਨਵਾਜ਼ੀ ਹੋ ਰਹੀ ਹੈ, ਸਾਡੇ ਸਾਰੇ ਅਮਰੀਕਨ ਲੋਕਾਂ ਲਈ ਤੇ ਦੁਨੀਆ ਦੇ ਲੋਕਾਂ ਲਈ ਬਹੁਤ ਹੀ ਸ਼ਰਮਨਾਕ ਗੱਲ ਹੈ। ਇੱਕ ਤਾਂ ਇਹ ਗੱਲ ਕਹੀ ਉਹਨਾਂ ਨੇ। ਦੂਜਾ ਉਹਨਾਂ ਨੇ ਇਹ ਵੀ ਕਹੀ ਵੀ ਜਿਸ ਬੰਦੇ ਨੇ 5700 ਤੋਂ ਵੱਧ, 57,000 ਤੋਂ ਵੱਧ ਫਲਸਤੀਨੀ ਮਾਰ ਦਿੱਤੇ ਹੈ, 1,35,000 ਤੋਂ ਵੱਧ ਬੰਦੇ ਗੰਭੀਰ ਜ਼ਖਮੀ ਨੇ, ਜਿਸ ਬੰਦੇ ਨੇ 600 ਬੰਦਾ ਲਾਈਨਾਂ 'ਚ ਲੱਗਿਆ ਹੋਇਆ ਜਿਹੜਾ ਉੱਥੋਂ ਦੀ ਸਹਾਇਤਾ ਜੋ ਵੀ ਹੋ ਰਹੀ ਹੈ, ਜਿਹੜੀ ਕਿ ਬਹੁਤ ਵੱਡੀ ਪੱਧਰ ਤੇ ਬੰਦ ਕਰੀ ਹੋਈ ਹੈ, ਜਿੱਥੇ ਕਿਤੇ ਮਾੜੀ ਮੋਟੀ ਚੱਲਦੀ ਹੈ, ਉਹਨਾਂ ਦੀਆਂ ਲਾਈਨਾਂ 'ਚ ਲੱਗਿਆ ਹੋਇਆ 600 ਬੰਦਾ ਮਾਰ ਦਿੱਤਾ ਤੇ 5000 ਤੋਂ ਵੱਧ ਜ਼ਖਮੀ ਕਰ ਦਿੱਤਾ। ਅਜਿਹਾ ਅਪਰਾਧੀ ਅਮਰੀਕਾ ਦੇ ਵਾਈਟ ਹਾਊਸ ਦੇ ਵਿੱਚ ਸਾਡਾ ਗੈਸਟ ਬਣ ਕੇ ਬੈਠਾ ਹੈਗਾ। ਸਾਨੂੰ ਬੜੀ ਸ਼ਰਮ ਆ ਰਹੀ ਹੈ ਇਸ ਗੱਲ ਦੇ ਉੱਤੇ। ਅਗਲੀ ਗੱਲ ਦੋਸਤੋ, ਦੂਸਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਬਿਹਾਰ ਦਾ ਇੱਕ ਤਤਗਾਮਾ ਪਿੰਡ ਹੈ, ਰਾਣੀਗੰਜ ਪੁਲਿਸ ਸਟੇਸ਼ਨ ਦੇ ਅੰਡਰ ਆਉਂਦਾ ਹੈ, ਪੂਰਨੀਆ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਉੱਥੇ ਐਤਵਾਰ ਦੀ ਰਾਤ ਨੂੰ ਇੱਕ ਪੰਜ ਬੰਦਿਆਂ ਦਾ ਪਰਿਵਾਰ ਹੈ ਜਿਹੜਾ, ਉਸ ਨੂੰ ਇੱਕ ਤਾਂ ਇਹ ਕਿਹਾ ਜਾ ਰਿਹਾ ਵੀ ਉਹਨਾਂ ਨੂੰ ਜਿਉਂਦਿਆਂ ਸਾੜ ਦਿੱਤਾ। ਪੁਲਿਸ ਕਹਿੰਦੀ ਹੈ ਵੀ ਇਹ ਤਾਂ ਹਜੇ ਅਸੀਂ ਦੇਖਣਾ ਹੈ ਵੀ ਉਹਨਾਂ ਨੂੰ ਜਿਉਂਦਿਆਂ ਸਾੜਿਆ ਸੀ ਜਾਂ ਮਾਰਨ ਤੋਂ ਬਾਅਦ ਅੱਗ ਲਾਈ ਹੈ। ਕੁਝ ਵੀ ਹੋਵੇ, ਉਹਨਾਂ ਨੂੰ ਬਹੁਤ ਬੇਰਹਿਮੀ ਨਾਲ ਮਾਰ ਦਿੱਤਾ। ਉਹਦੇ ਪਿੱਛੇ ਕਾਰਨ ਕੀ ਹੈ? ਕਾਰਨ ਇਹ ਹੈ ਵੀ ਉਹ ਜਿਹੜਾ ਪਿੰਡ ਹੈਗਾ, ਉਹ ਆਦਿਵਾਸੀਆਂ ਦਾ ਪਿੰਡ ਹੈ। ਉਰਾਓਨ ਭਾਈਚਾਰਾ ਜਿਹੜਾ ਉੱਥੋਂ ਦਾ ਕਬੀਲਾ, ਉਹਦੇ ਲੋਕ ਉੱਥੇ ਰਹਿੰਦੇ ਹੈ। ਤੇ ਉੱਥੇ ਇੱਕ ਛੋਟਾ ਬੱਚਾ ਕੁਝ ਦਿਨ ਪਹਿਲਾਂ ਉਹਦੀ ਮੌਤ ਹੋ ਗਈ। ਕਿਹਾ ਇਹ ਗਿਆ ਵੀ ਇਸ ਬੱਚੇ ਦੀ ਮੌਤ ਹੈ ਜਿਹੜੀ ਇਹਨਾਂ ਪਰਿਵਾਰ ਦੇ ਟੂਣੇ ਟਾਮਣਾ ਕਰਕੇ ਹੋਈ ਹੈ, ਵੀ ਇਹਨਾਂ ਨੇ ਕੋਈ ਉਹਦੇ ਤੇ ਕੀਤਾ ਤਾਂ ਉਹਦੀ ਮੌਤ ਹੋ ਗਈ। ਜਾਣੀ ਇੱਕ ਪਾਸੇ ਦੁਨੀਆ ਜਿਹੜੀ ਹੈ ਉਹ ਚੰਦ ਵੀ ਛੱਡ ਦਿਓ ਤੇ ਮੰਗਲ ਛੱਡ ਦਿਓ ਤੇ ਬਹੁਤ ਗੈਲੈਕਸੀ ਗਾਂਹ ਲਈ ਸਾਰੀ ਦੁਨੀਆ ਉਹਨਾਂ ਨੇ, ਤੇ ਸਾਡਾ ਭਾਰਤ ਦਾ ਜਿਹੜਾ ਇਹ ਏਰੀਆ ਹੈਗਾ, ਸਾਡੇ ਪੰਜਾਬ 'ਚ ਵੀ ਅਜਿਹੀਆਂ ਘਟਨਾਵਾਂ ਵਾਪਰਦੀਆਂ, ਹਾਲੇ ਵੀ ਇੱਥੇ ਖੜ੍ਹਿਆ ਵੀ ਕਿਸੇ ਹੋਰ ਬੱਚੇ ਦੀ ਮੌਤ ਇਹਨਾਂ ਦੇ ਟੂਣੇ ਟਾਮਣ ਨਾਲ ਹੋ ਗਈ। ਤੇ ਇਹ ਜਿਹੜਾ ਅਸੀਂ ਕਿੱਥੇ ਖੜ੍ਹੇ ਹਾਂ, ਸਾਨੂੰ ਜਰਾ ਇਹਦੇ ਤੇ ਸੋਚਣ ਦੀ ਲੋੜ ਹੈ। ਪੁਲਿਸ ਨੇ ਚਾਹੇ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ, ਚੌਥਾ ਕਹਿੰਦੇ ਭੱਜਿਆ ਹੋਇਆ, ਜਿਨ੍ਹਾਂ ਦੇ FIR 'ਚ ਨਾਂ ਨੇ। ਦੱਸਣ ਨੂੰ ਇਹ ਦੱਸਿਆ ਜਾ ਰਿਹਾ ਵੀ ਉਸ ਪਰਿਵਾਰ ਦਾ ਜਿਹੜਾ 16 ਸਾਲਾਂ ਦਾ ਮੁੰਡਾ ਆਪਦੇ ਕਿਸੇ ਰਿਸ਼ਤੇਦਾਰ 'ਚ ਗਿਆ ਹੋਇਆ ਸੀ ਉਸ ਵਕਤ ਤੇ ਉਹ ਬਚ ਗਿਆ ਤੇ ਉਹਦੇ ਬਿਆਨਾਂ ਦੇ ਉੱਤੇ ਇਹ ਕਾਰਵਾਈ ਹੋਈ ਹੈ। ਉਹਦੇ ਕਹਿਣ ਮੁਤਾਬਕ ਤਾਂ ਸਾਰਾ ਪਿੰਡ ਹੀ ਦੋਸ਼ੀ ਹੈ ਵੀ ਉਹ ਸਾਰਿਆਂ ਨੇ ਉਹਨਾਂ ਨੂੰ ਇਹ ਮੰਨ ਲਿਆ ਵੀ ਇਹਨਾਂ ਨੇ ਮੁੰਡਾ ਮਾਰਿਆ ਹੈਗਾ, ਜਾਣੀ ਮੁੰਡਾ ਮਰਿਆ ਆਪਦੇ ਘਰੇ ਹੈ। ਸੋ ਇਸ ਕਿਸਮ ਦੀਆਂ ਜਿਹੜੀਆਂ ਅੱਤ ਦੀਆਂ ਪਛਾਖੜੀ ਗੱਲਾਂ ਨੇ, ਉਹਨਾਂ ਨੂੰ ਸਾਡੇ ਦੇਸ਼ ਚੋਂ ਖਤਮ ਕਰਨ ਦੀ ਬਜਾਏ ਜਿਹੜੀਆਂ ਅੰਧ ਸ਼ਰਧਾ ਉਨਮੂਲਨ ਸਮਿਤੀ ਵਰਗੀਆਂ ਸੰਸਥਾਵਾਂ ਨੇ, ਤਰਕਸ਼ੀਲ ਸੁਸਾਇਟੀ ਵਰਗੀਆਂ ਸੰਸਥਾਵਾਂ ਨੇ, ਜਿਹੜੀਆਂ ਲੋਕਾਂ 'ਚ ਵਿਗਿਆਨਕ ਚੇਤਨਾ ਦਾ ਪ੍ਰਸਾਰ ਕਰਦੀਆਂ ਨੇ, ਉਹਨਾਂ ਦੇ ਮਗਰ ਲੱਗਣ ਦੀ ਬਜਾਏ ਜਾਂ ਉਹਨਾਂ ਦੀ ਗੱਲ ਸੁਣਨ ਮਗਰ ਬਰਾ ਮੈਂ ਕਹਿੰਦਾ ਹਾਂ, ਮਗਰ ਲੱਗਣਾ ਤਾਂ ਇੱਕ ਵੱਖਰੀ ਚੀਜ਼ ਹੈ ਵੀ ਉਹ ਤਾਂ ਭੇਡ ਚਾਲ ਹੋ ਗਈ। ਉਹਨਾਂ ਦੀਆਂ ਗੱਲਾਂ ਨੂੰ, ਉਹਨਾਂ ਦੀਆਂ ਦਲੀਲਾਂ ਨੂੰ ਤਰਕ ਦੇ ਆਧਾਰ ਤੇ ਪਰਖ ਕੇ ਅਮਲ ਕਰਨਾ ਜ਼ਿੰਦਗੀਆਂ ਦੇ ਵਿੱਚ ਉਹ ਜ਼ਰੂਰੀ ਹੈ। ਦੂਜੇ ਬੰਨੇ ਸਾਡੀ ਜਿਹੜੀ ਕੇਂਦਰੀ ਸਰਕਾਰ ਹੈ, ਉਹ ਸਾਡੇ ਸਿਲੇਬਸਾਂ ਦੇ ਵਿੱਚ ਇਹ ਸਾਰੇ ਜੰਤਰ ਮੰਤਰ ਤੰਤਰ ਜਿਹੜੇ ਹੈ ਇਹਨਾਂ ਨੂੰ ਲੈ ਕੇ ਆ ਰਹੀ ਹੈ, ਸਿਲੇਬਸਾਂ ਦਾ ਹਿੱਸਾ ਬਣਾ ਰਹੀ ਹੈ। ਜਾਣੀ ਖੁਦ ਪੜ੍ਹਾਈ ਦੇ ਨਾਂ ਦੇ ਉੱਤੇ, ਚਾਨਣ ਦੇ ਨਾਂ ਦੇ ਉੱਤੇ ਹਨੇਰਾ ਵੰਡਿਆ ਜਾ ਰਿਹਾ ਹੈ। ਇਹ ਬੜੀ ਗੰਭੀਰ ਗੱਲ ਹੈਗੀ ਹੈ। ਅਗਲੀ ਗੱਲ ਦੋਸਤੋ, ਪਰਸੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜਾ ਉਹਨਾਂ ਨੇ ਇੱਕ ਬੱਚਿਆਂ ਦੇ ਦਾਖਲੇ ਵਾਸਤੇ ਇੱਕ ਐਫੀਡੈਵਿਟ ਹੈ ਬੱਚਿਆਂ ਤੋਂ ਭਰਾ ਰਹੇ ਹੈ ਵੀ ਤੁਸੀਂ ਕਿਸੇ ਹੜਤਾਲ 'ਚ ਹਿੱਸਾ ਨਹੀਂ ਲਓਗੇ, ਕਿਸੇ ਮੁਜ਼ਾਹਰਾ ਨਹੀਂ ਕਰੋਗੇ, ਬਿਨਾਂ ਪੁੱਛੇ ਤੁਸੀਂ ਆਹ ਨਹੀਂ ਕਰ ਸਕਦੇ, ਤੁਸੀਂ ਜੇ ਕਿਸੇ ਨਾਲ ਐਂ ਹੋਗੇ ਤਾਂ ਤੁਹਾਡੇ ਦਾਖਲੇ ਕੱਢੇ ਜਾ ਸਕਦੇ ਆ, ਤੁਹਾਡਾ ਉੱਥੋਂ ਯੂਨੀਵਰਸਿਟੀ ਦੇ ਵਿੱਚ ਵੜਨਾ ਬੰਦ ਕਰਿਆ ਜਾ ਸਕਦਾ, ਵਗੈਰਾ ਵਗੈਰਾ ਵਗੈਰਾ। ਅਜਿਹਾ ਇੱਕ ਐਫੀਡੈਵਿਟ ਉਹਨਾਂ ਤੋਂ ਸਾਈਨ ਕਰਾਈ ਜਾ ਰਿਹਾ ਹੈ। ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਰਸੋਂ ਇਹ ਪਹਿਲੇ ਦਿਨ ਸੁਣਵਾਈ ਲਈ ਹੋਇਆ ਦਾਖਲ। ਹਾਈ ਕੋਰਟ ਨੇ ਜਿਹੜਾ ਪੰਜਾਬ ਯੂਨੀਵਰਸਿਟੀ ਹੈ ਉਹਨੂੰ ਤਾਂ ਨੋਟਿਸ ਜਾਰੀ ਕਰਤਾ ਵੀ ਤੁਸੀਂ ਦੱਸੋ ਇਹਦੇ ਤੇ ਕੀ ਕਹਿੰਦੇ ਹੋ, ਪਰ ਉਹਨਾਂ ਨੇ ਕਿਹਾ ਇਹ ਕਿ ਜੇ ਕੋਈ ਪ੍ਰੋਟੈਸਟ ਮੁਜ਼ਾਹਰੇ ਕੈਂਪਸ ਦੇ ਵਿੱਚ ਨਾ ਹੋਣ, ਕਿੱਡੀ ਅਮਨ ਸ਼ਾਂਤੀ ਨਾਲ ਲੋਕ ਪੜ੍ਹਨ। ਜਾਣੀ ਹਾਈ ਕੋਰਟ ਦਾ ਚੀਫ ਜਸਟਿਸ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਚੀਫ ਜਸਟਿਸ ਸ਼ੀਲ ਨਾਗੂ ਤੇ ਸੰਜੀਵ ਬੇਰੀ ਦਾ ਜਿਹੜਾ ਬੈਂਚ ਹੈ, ਉਹ ਇਹ ਕਹਿ ਰਿਹਾ ਵੀ ਜੇ ਪ੍ਰੋਟੈਸਟ ਨਾ ਹੋਣ, ਅਮਨ ਸ਼ਾਂਤੀ ਬੜੀ ਚੰਗੀ ਚੀਜ਼ ਹੈ।
ਭਲਿਓ ਲੋਕੋ, ਤੁਹਾਨੂੰ ਉੱਥੇ ਜਿਹੜਾ 19(1)(a) ਜਿਹੜਾ ਹੈਗਾ ਸਾਡਾ ਵੀ ਆਪਣੀ ਗੱਲ ਕਹਿਣ ਦਾ ਅਧਿਕਾਰ, ਉਸ ਸੰਵਿਧਾਨ ਦੀ ਰਾਖੀ ਲਈ ਉੱਥੇ ਹਾਈ ਕੋਰਟ 'ਚ ਬਿਠਾਇਆ ਹੋਇਆ ਤੇ ਤੁਸੀਂ ਕਹਿ ਰਹੇ ਹੋ ਜੀ ਪ੍ਰੋਟੈਸਟ ਹੋਣੇ ਨਹੀਂ ਤਾਂ ਸ਼ਾਂਤੀ ਰਹੂਗੀ। ਅਜਿਹੀ ਸ਼ਾਂਤੀ ਦੀ ਕੀ ਲੋੜ ਹੈ ਜਿਹੜੀ ਅੰਦਰੋਂ ਅਸ਼ਾਂਤ ਹੋਵੇ ਕਿ ਵਿਦਿਆਰਥੀਆਂ ਦੇ ਵਿੱਚ ਕੋਈ ਕਿਸੇ ਗੱਲ ਦਾ ਗੁੱਸਾ ਹੈ, ਉਹ ਪ੍ਰੋਟੈਸਟ ਵੀ ਨਾ ਕਰ ਸਕਣ, ਉਹ ਕਹਿ ਵੀ ਨਾ ਸਕਣ ਤੇ ਅਥਾਰਟੀ ਚੱਲਣ, ਫਿਰ ਇਹ ਡੈਮੋਕ੍ਰੇਸੀ ਥੋੜ੍ਹੋ ਹੋਈ। ਸਾਨੂੰ ਇਹ ਹਾਈ ਕੋਰਟ ਦਾ ਜਿਹੜੇ ਇਹ ਕਮੈਂਟ ਨੇ, ਇਹ ਬਹੁਤ ਹੀ ਬੁਰੇ ਲੱਗਦੇ ਆ। ਅਸੀਂ ਇਹਨਾਂ ਨਾਲ ਪੂਰਨ ਤੌਰ ਤੇ ਅਸਹਿਮਤ ਹਾਂ। ਅਗਲੀ ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਉਹ ਬਹੁਤ ਖੁਸ਼ਨੁਮਾ ਖਬਰ ਹੈ। ਕੇਰਲਾ ਦੇ ਵਿੱਚ ਇੱਕ ਫੋਰੈਸਟ ਰੇਂਜ ਆਫੀਸਰ ਹੈ, ਕੁੜੀ, ਲੇਡੀ ਹੈ, GS ਰੋਸ਼ਨੀ ਉਹਦਾ ਨਾਂ ਹੈ। GS ਰੋਸ਼ਨੀ ਜਿਹੜੀ ਹੈ, ਉਹਨੇ ਉੱਥੇ ਰਿਹਾਇਸ਼ੀ ਇਲਾਕੇ ਦੇ ਵਿੱਚ ਇੱਕ ਛੋਟੀ ਨਦੀ ਟਾਈਪ ਚੀਜ਼ ਹੈ, ਪਾਣੀ ਹੈ, ਉੱਥੇ ਲੋਕ ਆ ਕੇ ਨਹਾਉਂਦੇ ਹੈ। ਉੱਥੇ ਉਹਨੂੰ ਪਤਾ ਲੱਗਿਆ ਵੀ ਇੱਕ ਬਹੁਤ ਵੱਡਾ ਕੋਬਰਾ ਰਹਿੰਦਾ ਹੈਗਾ, ਬਹੁਤ ਵੱਡਾ ਜਿਹੜਾ ਕਿੰਗ ਕੋਬਰਾ, ਮਹਾਫਨੀਅਰ ਨਾਗ ਹੈ ਜਿਹੜਾ, ਉਹ ਰਹਿੰਦਾ ਹੈਗਾ। ਉਹ ਉੱਥੇ ਜਾਂਦੀ ਹੈ, ਲੋਕ ਵੀ ਉੱਥੇ ਦੂਰ ਦੂਰ ਖੜ੍ਹੇ ਆ, ਪਰ ਉਹਦੇ ਨੇੜੇ ਕੋਈ ਨਹੀਂ ਜਾਂਦਾ। ਉਹ ਕੱਲੀ, ਇੱਕ ਉਹਨੇ ਕੁੰਡੀ ਜਿਹੀ ਫੜੀ ਹੋਈ ਹੈ, ਇੱਕ ਉਹਨੇ ਬੈਗ ਜਿਹਾ ਫੜਿਆ ਹੋਇਆ ਹੈ ਤੇ ਇਸ ਤਰ੍ਹਾਂ ਕਰਕੇ ਉਹ ਨਾਗ ਨੂੰ ਕਾਬੂ ਕਰਕੇ ਉਹਦਾ ਮੂੰਹ ਉਸ ਬੈਗ ਦੇ ਵਿੱਚ ਪਾ ਦਿੰਦੀ ਹੈ ਤੇ ਫਿਰ ਹੱਥ ਨਾਲ ਫੜ ਕੇ ਉਸ 16 ਫੁੱਟ ਲੰਬੇ ਮਹਾਨਾਗ ਨੂੰ, 16 ਫੁੱਟ ਲੰਬਾ, ਉਹਨੂੰ ਉਹ ਬੋਰੀ 'ਚ ਪਾ ਦਿੰਦੀ ਹੈ ਸਿਰਫ 6 ਮਿੰਟਾਂ 'ਚ। 6 ਮਿੰਟਾਂ ਦੇ ਵਿੱਚ ਵਿੱਚ ਲੋਕ ਹੈਰਾਨ ਰਹਿ ਜਾਂਦੇ ਆ, ਕੋਈ ਨੇੜੇ ਨਹੀਂ ਜਾਂਦਾ। ਤੇ ਹੁਣ ਇੰਡੀਅਨ ਐਕਸਪ੍ਰੈਸ ਨੇ ਤਾਂ ਇਹ ਵੀ ਦੱਸਿਆ, ਉਹਦੀਆਂ ਵੀਡੀਓ ਮੈਂ ਦੇਖੀਆਂ ਨੇ, ਵੀਡੀਓ ਵੀ ਦੇਖ ਕੇ ਬੜਾ ਮਜ਼ਾ ਆਉਂਦਾ ਵੀ ਕੋਈ ਐਡੀ ਬਹਾਦਰ ਕੁੜੀ ਵੀ ਹੈਗੀ ਹੈ ਜਿਹੜੀ ਡਰ ਨਹੀਂ ਰਹੀ ਐਡੇ ਖਤਰਨਾਕ ਸੱਪ ਤੋਂ। ਤੇ ਇਹ ਸਭ ਤੋਂ ਖਤਰਨਾਕ ਸੱਪ ਮੰਨਿਆ ਜਾਂਦਾ ਹੈ। ਤੇ ਉਸ ਨੇ ਦੱਸਿਆ ਇਹ ਜਾਂਦਾ ਹੈ ਵੀ ਹੁਣ ਤੱਕ ਜਿਹੜੇ ਹੈ ਉਹ 2019 ਚ ਉਹ ਆਈ ਸੀ ਇੱਧਰ, ਤੇ ਉਸ ਨੇ ਕਈ ਸੈਂਕੜੇ ਜਿਹੜੇ ਸੱਪ ਹੈ ਉਹ ਹੁਣ ਤੱਕ ਫੜ ਚੁੱਕੀ ਹੈ ਉਹ ਕੁੜੀ ਆਪਣੇ। ਤੇ ਇਸ ਕਰਕੇ ਜਿਹੜਾ ਹੈ ਉਹਦੀ ਬੜੀ ਪ੍ਰਸ਼ੰਸਾ ਹੋ ਰਹੀ ਹੈ। ਤੇ ਉਹ ਇੱਕੋ ਇੱਕ ਔਰਤ ਹੈ ਜਿਹੜੀ ਇਸ ਗੱਲ ਦੇ ਵਿੱਚ ਸਪੈਸ਼ਲਾਈਜ਼ਡ ਹੈ ਸੱਪਾਂ ਨੂੰ ਫੜਨ ਦੇ ਕੇਸ ਦੇ ਵਿੱਚ, ਤੇ ਉਹਨੂੰ ਫੜ ਕੇ ਸਾਂਭ ਕੇ ਜਿੱਥੇ ਛੱਡ, ਦੱਸਿਆ ਇਹ ਜਾਂਦਾ ਹੈ ਵੀ ਸੱਪ ਫੜਨ ਨਾਲੋਂ ਸੱਪ ਜਾਂ ਗਾਹਾਂ ਜੰਗਲ ਦੇ ਵਿੱਚ ਛੱਡਣਾ ਉਦੋਂ ਵੀ ਖਤਰਨਾਕ ਹੈ। ਉਹਨੂੰ ਛੱਡੀਏ ਕਿਵੇਂ? ਤੇ ਉਹ ਤੁਹਾਨੂੰ ਫੇਰ ਡੰਗ ਸਕਦਾ ਹੈ। ਜੇ ਪਿੱਛੋਂ ਫੜ ਲਓ ਤਾਂ ਉਹ ਡੰਗ ਸਕਦਾ ਹੈ, ਤੁਹਾਨੂੰ ਵਲੇਟਾ ਮਾਰ ਕੇ ਖਤਮ ਕਰ ਸਕਦਾ ਹੈ। ਜਾਣੀ ਐਡੇ ਖਤਰਨਾਕ ਸੱਪਾਂ ਦੇ ਵਿੱਚ ਕੋਈ ਔਰਤ, ਕੁੜੀ ਅਫਸਰ ਇਸ ਤਰ੍ਹਾਂ ਕਰਦੀ ਹੈ, ਸਾਡਾ ਉਸ ਨੂੰ ਸਲੂਟ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।